ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰ ਵਿਰੋਧੀ ਕੇਂਦਰ ਸਰਕਾਰ ਮੁਰਦਾਬਾਦ।
ਅਕਾਲ Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਬੀਐਸ ਸੋਢੀ। ਪੇਂਡੂ ਤੇ ਖੇਤਰ ਮਜ਼ਦੂਰ ਜਥੇਬੰਦੀਆਂ ਦੇ ਸਾਂਝੇ ਮੋਰਚੇ ਵੱਲੋਂ ਜ਼ਿਲ੍ਹਾ ਹੈੱਡਕੁਆਰਟਰ ਕਪੂਰਥਲਾ ਵਿਖੇ ਡੀਸੀ ਦਫ਼ਤਰ ਮੂਹਰੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਧਰਨੇ ਦੌਰਾਨ ਆਗੂਆਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਸਰਕਾਰ ਹੋਂਦ ਵਿੱਚ ਆਉਣ ਤੋਂ ਲੈ ਕੇ ਮਜ਼ਦੂਰ ਜਥੇਬੰਦੀਆਂ ਸੰਘਰਸ਼ ਕਰ ਰਹੀਆਂ ਹਨ। ਅਨੇਕਾਂ ਧਰਨੇ, ਮੁਜ਼ਾਹਰਿਆਂ ਅਤੇ ਰੋਸ ਪ੍ਰਦਰਸ਼ਨ ਕਰਨ ਦੇ ਬਾਅਦ ਵੀ ਅਜੇ ਤੱਕ ਮੌਜੂਦਾ ਸਰਕਾਰ ਵੱਲੋਂ ਮਜ਼ਦੂਰਾਂ ਨੂੰ ਅਣਗੌਲਿਆ ਕੀਤਾ ਹੋਇਆ ਹੈ। ਹਾਲ ਹੀ ਵਿੱਚ ਪੰਜਾਬ ਅੰਦਰ ਹੜ੍ਹਾਂ ਬਾਰਿਸ਼ਾਂ ਨਾਲ ਹੋਰਨਾਂ ਤਬਕਿਆਂ ਦੇ ਨਾਲ-ਨਾਲ ਮਜ਼ਦੂਰਾਂ ਦਾ ਵੀ ਭਾਰੀ ਨੁਕਸਾਨ ਹੋਇਆ ਹੈ। ਲਗਾਤਾਰ ਭਾਰੀ ਬਾਰਿਸ਼ਾਂ ਪੈਣ ਕਾਰਨ ਗਰੀਬ ਲੋਕਾਂ ਦੇ ਘਰਾਂ ਦੀਆਂ ਛੱਤਾਂ ਡਿੱਗ ਪਈਆਂ, ਘਰਾਂ ਦਾ ਵੱਡੀ ਪੱਧਰ ਤੇ ਨੁਕਸਾਨ ਹੋਇਆ, ਪਰ ਸਰਕਾਰ ਦੇ ਫੋਕੇ ਲਾਰਿਆਂ ਤੋਂ ਸਿਵਾਏ ਕੁਝ ਵੀ ਪੱਲੇ ਨਹੀਂ ਪਿਆ। ਆਗੂਆਂ ਨੇ ਕਿਹਾ ਕਿ ਹੁਣ ਮਨਰੇਗਾ ਸਕੀਮ ਦਾ ਵੀ ਭੋਗ ਪਾ ਦਿੱਤਾ ਗਿਆ ਤੇ ਮਜ਼ਦੂਰਾਂ ਨੂੰ ਰੁਜ਼ਗਾਰ ਤੋਂ ਵੀ ਵਿਹਲੇ ਕਰ ਦਿੱਤਾ ਗਿਆ। ਉਹਨਾਂ ਕਿਹਾ ਕਿ ਵੱਡੇ ਸਰਮਾਏਦਾਰਾਂ ਅਤੇ ਜਗੀਰਦਾਰਾਂ ਨੂੰ ਫਾਇਦਾ ਪਹੁੰਚਾਉਣ ਵਾਲੇ ਅਖੌਤੀ ਵਿਕਾਸ ਮਾਡਲ ਨੂੰ ਲਾਗੂ ਕਰਕੇ ਮਜ਼ਦੂਰਾਂ ਕੋਲੋਂ ਸਿਹਤ, ਸਿੱਖਿਆ ਅਤੇ ਬਿਜਲੀ ਵਰਗੀਆਂ ਸਹੂਲਤਾਂ ਖੋਹੀਆਂ ਜਾ ਰਹੀਆਂ ਹਨ। ਚਿੱਪ ਵਾਲੇ ਮੀਟਰ ਲਾ ਕੇ ਹੁਣ ਮਜ਼ਦੂਰਾਂ ਦੇ ਘਰਾਂ 'ਚ ਹਨੇਰਾ ਕਰਨ ਦੀ ਤਿਆਰੀ ਹੈ। ਮਜ਼ਦੂਰ ਜਥੇਬੰਦੀਆਂ ਵੈਬ ਜੀ ਰਾਮ ਜੀ ਸਕੀਮ ਦਾ ਵਿਰੋਧ ਕਰਦਿਆਂ ਮੰਗ ਕਰਦੇ ਹਨ ਕਿ ਮਨਰੇਗਾ ਕਾਨੂੰਨ ਨੂੰ ਪਹਿਲਾਂ ਦੀ ਤਰ੍ਹਾਂ ਲਾਗੂ ਕੀਤਾ ਜਾਵੇ ਅਤੇ ਮਜ਼ਦੂਰਾਂ ਨੂੰ ਪੂਰਾ ਸਾਲ ਰੁਜ਼ਗਾਰ ਦਿੱਤਾ ਜਾਵੇ, ਬਿਜਲੀ ਬਿੱਲਾਂ ਦਾ ਬਕਾਇਆ ਰਾਸ਼ੀ ਮਾਫ਼ ਕੀਤੀ ਜਾਵੇ, ਚਾਰ ਕਿਰਤ ਕੋਡ ਰੱਦ ਕੀਤੇ ਜਾਣ, ਚੋਣਾਂ ਦੌਰਾਨ ਸਾਰੀਆਂ ਚੋਣ ਗਰੰਟੀਆਂ ਲਾਗੂ ਕੀਤੀਆਂ ਜਾਣ। ਮੀਟਿੰਗ ਵਿੱਚ ਜਥੇਬੰਦੀਆਂ ਵੱਲੋਂ ਇੱਕ ਮਤੇ ਰਾਹੀਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਸੂਬਾ ਪ੍ਰਧਾਨ ਮੁਕੇਸ਼ ਮਲੌਦ ਨੂੰ ਪੰਜਾਬ ਸਰਕਾਰ ਦੇ ਇਸ਼ਾਰੇ ਤੇ ਸਪੈਸ਼ਲ ਪੰਜਾਬ ਪੁਲਿਸ ਵੱਲੋਂ ਸੂਬੇ ਤੋਂ ਬਾਹਰੋਂ ਦਿੱਲੀ ਰੇਲਵੇ ਸਟੇਸ਼ਨ ਤੋਂ ਗ੍ਰਿਫਤਾਰ ਕਰਨ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਿਆਂ ਮੁਕੇਸ਼ ਮਲੌਦ ਨੂੰ ਤੁਰੰਤ ਰਿਹਾਅ ਕਰਨ ਦੀ ਮੰਗ ਕੀਤੀ ਹੈ। ਪੇਸ਼ ਹੈ ਇੱਕ ਰਿਪੋਰਟ।
ਮੇਰਾ ਨਾਮ ਨਿਰਮਲ ਸਿੰਘ ਸ਼ੇਰਪੁਰ ਸੱਦਾ ਹੈ ਜੀ, ਮੈਂ ਸੂਬਾ ਆਗੂ ਪੇਂਡੂ ਮਜ਼ਦੂਰ ਪੰਜਾਬ। ਮਸਲਾ ਇਹ ਆ ਕਿ ਜਿਹੜਾ ਸਾਡੀਆਂ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦਾ ਸਾਂਝਾ ਮੋਰਚਾ ਬਣਿਆ, ਉਹਦੇ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਮਜ਼ਦੂਰਾਂ ਦੀਆਂ ਲਟਕਦੀਆਂ ਮੰਗਾਂ ਨੂੰ ਲੈ ਕੇ ਦੋ ਰੋਜ਼ਾ ਜਿਹੜਾ ਆ ਸਾਡੇ ਧਰਨੇ ਪ੍ਰਦਰਸ਼ਨ ਕਰਕੇ ਜਿਹੜੇ ਰਾਸ਼ਟਰਪਤੀ ਸਾਹਿਬ ਨੂੰ ਮੰਗ ਪੱਤਰ ਭੇਜਣੇ ਸੀਗੇ, ਉਹਦੇ ਤਹਿਤ ਅਸੀਂ 6 ਨੂੰ ਵੀ ਕੀਤੇ ਆ ਤੇ ਅੱਜ 7 ਨੂੰ ਵੀ ਜਿਹੜਾ ਆ ਅਸੀਂ ਉਹ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ, ਜਿਹੜਾ ਕਿ ਲੰਮੇ ਸਮੇਂ ਤੋਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਅਣਗੌਲਿਆ ਕੀਤਾ ਗਿਆ। ਔਰ ਜਦੋਂ ਅਸੀਂ ਪੂਰੇ ਪੰਜਾਬ ਦੇ ਵਿੱਚ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਵੱਡੇ ਪ੍ਰੋਟੈਸਟ ਕੀਤੇ ਆ, ਮੰਗ ਪੱਤਰ ਭੇਜੇ ਆ, ਯਾਦ ਪੱਤਰ ਭੇਜੇ ਆ, ਪਰ ਪੰਜਾਬ ਦੀ ਸਰਕਾਰ ਤੇ ਕੰਨਾਂ ਤੇ ਜੂੰ ਤੱਕ ਨਹੀਂ ਸਰਕੀ। ਔਰ ਮਜ਼ਦੂਰਾਂ ਨੂੰ ਮੀਟਿੰਗ ਦੇ ਕੇ ਬਾਰ-ਬਾਰ ਜਿਹੜਾ ਮੁੱਖ ਮੰਤਰੀ ਵੱਲੋਂ ਮੁੱਕਰ ਜਾਣਾ, ਇਹ ਸਾਫ਼ ਦਿਖਦਾ ਕਿ ਮਜ਼ਦੂਰ ਵਿਰੋਧੀ ਉਹਨਾਂ ਦੀ ਜਿਹੜੀ ਮਾਨਸਿਕਤਾ ਉਹ ਨਜ਼ਰ ਆਉਂਦੀ ਹੈ। ਤਾਂ ਇਹਦੇ ਨਾਲ ਹੀ
ਇਹ ਧਰਨਾ ਸੈਂਟਰ ਦੇ ਖਿਲਾਫ ਜਾਂ ਸਟੇਟ ਦੇ?
ਕੁਝ ਮੰਗਾਂ ਜਿਹੜੀਆਂ ਪੰਜਾਬ ਸਰਕਾਰ ਨਾਲ ਸੰਬੰਧਿਤ ਆ ਔਰ ਸੈਂਟਰ ਦੇ ਨਾਲ ਵੀ ਆ, ਇਹ ਦੋਨਾਂ ਦੇ ਹੀ ਖਿਲਾਫ ਆ, ਸੈਂਟਰ ਦੇ ਵੀ ਔਰ ਪੰਜਾਬ ਸਰਕਾਰ ਦੇ ਵੀ, ਕਿਉਂਕਿ ਪੰਜਾਬ ਦੇ ਨਾਲ ਵੀ ਰਿਹਾਇਸ਼ੀ ਪਲਾਟਾਂ ਦਾ ਮਾਮਲਾ, ਲਾਲ ਲਕੀਰ ਦੇ ਜਿਹੜੇ ਘਰਾਂ ਦੇ ਮਾਲਕੀ ਹੱਕ ਆ, ਉਹ ਲੰਮੇ ਸਮੇਂ ਤੋਂ ਮੰਗ ਕਰ ਰਹੇ ਆ।
ਉਹ ਇਹਨਾਂ ਪੰਜਾਬ ਦੀ ਗਵਰਨਮੈਂਟ ਦੇ ਨਾਲ ਸੰਬੰਧਿਤ ਆ ਵੀ ਜਿਹੜੀਆਂ ਸਾਡੇ ਨਾਲ ਮੀਟਿੰਗ ਤੇ ਕਰੇ, ਜਿਹੜੀਆਂ ਸਾਡੀਆਂ ਮੰਗਾਂ ਹੱਲ ਹੋਣ ਵਾਲੀਆਂ ਆ ਉਹ ਹੱਲ ਕਰੇ। ਹੁਣ 1 ਸਾਲ ਆਖਰੀ ਵਰ੍ਹਾ ਰਹਿ ਗਿਆ ਔਰ ਭਗਵੰਤ ਮਾਨ ਨੂੰ ਅੱਜ ਚੇਤਾਵਨੀ ਵੀ ਦੇਣ ਆਏ ਆ ਵੀ ਇਹ ਸਾਡੀਆਂ ਮਜ਼ਦੂਰਾਂ ਦੇ ਵਿੱਚ ਜਿਹੜਾ ਇਹ ਰੋਸ ਪਾਇਆ ਜਾ ਰਿਹਾ, ਇਹਨਾਂ ਮੰਗਾਂ ਨੂੰ ਹੱਲ ਕਰਕੇ ਫੌਰੀ ਜਿਹੜਾ, ਨਹੀਂ ਤਾਂ ਪਿੰਡਾਂ ਦੇ ਵਿੱਚ ਵੜਨਾ ਤੁਹਾਡਾ ਲੋਕ ਬੰਦ ਕਰਨਗੇ। ਔਰ ਨਾਲ ਹੀ ਭਗਵੰਤ ਮਾਨ ਦੀ ਜਿਹੜੀ ਆ ਪਿਛਲੇ ਦਿਨੀਂ ਇੱਕ ਖੇਖਣ ਕੀਤਾ ਆ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ, ਜਿਹੜੀ ਸੈਂਟਰ ਨੇ ਜੀ ਰਾਮ ਜੀ ਸਕੀਮ ਲੈ ਕੇ ਆਂਦੀ ਆ, ਉਹਦੇ ਵਿਰੋਧ ਦੇ ਵਿੱਚ ਜਿਹੜਾ ਉਹਨੇ ਸੈਸ਼ਨ ਸੱਦਿਆ ਹੈਗਾ। ਪਰ ਹੱਦ ਉਦੋਂ ਹੋ ਗਈ ਜਦੋਂ ਉਸੇ ਦਿਨ ਮਜ਼ਦੂਰਾਂ ਦਾ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਜਿਹੜਾ ਸੂਬੇ ਦਾ ਆਗੂ ਆ ਮੁਕੇਸ਼ ਮਲੌਦ, ਜਿਹੜਾ ਤੀਜੇ ਹਿੱਸੇ ਜ਼ਮੀਨ ਦੀ ਗੱਲ ਕਰਦਾ, ਜਿਹੜੇ ਸੀਲਿੰਗ ਐਕਟ ਤਹਿਤ ਜਿਹੜੀ ਉਹ ਵਾਧੂ ਜ਼ਮੀਨ ਉਹ ਮਜ਼ਦੂਰਾਂ 'ਚ, ਗਰੀਬ ਲੋਕਾਂ 'ਚ ਵੰਡਣ ਦੀ ਗੱਲ ਕਰਦੇ ਆ, ਉਸ ਜਥੇਬੰਦੀ ਦੇ ਸੂਬਾ ਪ੍ਰਧਾਨ ਨੂੰ ਇੱਕ ਮਹਾਰਾਸ਼ਟਰ ਦੇ ਵਿੱਚ ਕੋਈ ਸੰਮੇਲਨ ਸੀ, ਉਹਦੇ ਤੋਂ ਵਾਪਸ ਆਉਂਦਾ ਜਿਹੜਾ ਦਿੱਲੀ ਨਿਜ਼ਾਮੂਦੀਨ ਰੇਲਵੇ ਸਟੇਸ਼ਨ ਤੋਂ ਗ੍ਰਿਫਤਾਰ ਕੀਤਾ। ਔਰ ਇਹ ਦੇਖੋ ਕਿ ਕਿੰਨੀ ਮੰਦਭਾਗੀ ਗੱਲ ਹੈ, ਇੱਕ ਪਾਸੇ ਮਜ਼ਦੂਰਾਂ ਦੀ ਗੱਲ ਲਈ ਸੈਸ਼ਨ ਸੱਦ ਰਹੇ ਹੋ, ਦੂਜੇ ਪਾਸੇ ਜਿਹੜਾ ਉਹਨਾਂ ਦੇ ਮਜ਼ਦੂਰਾਂ ਦੇ ਆਗੂ ਨੂੰ ਜਿਹੜਾ ਤੁਸੀਂ ਗ੍ਰਿਫਤਾਰ ਕਰਦੇ ਹੋ। ਤਾਂ ਸਾਡੀ ਅੱਜ ਦੀ ਇਸ ਧਰਨੇ ਦੇ ਵਿੱਚ ਇਹ ਵੀ ਮੰਗ ਆ ਕਿ ਮੁਕੇਸ਼ ਮਲੌਦ ਨੂੰ ਫੌਰੀ ਜਿਹੜਾ ਤੁਰੰਤ ਰਿਹਾ ਕੀਤਾ ਜਾਵੇ, ਉਹਦੇ ਸਾਰੇ ਪਰਚੇ ਰੱਦ ਕੀਤੇ ਜਾਣ, ਔਰ ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵੱਡੇ ਜਿਹੜੇ ਪ੍ਰੋਟੈਸਟਾਂ ਦਾ, ਵੱਡੇ ਅੰਦੋਲਨਾਂ ਦਾ, ਰੋਸ ਦਾ ਸਾਹਮਣਾ ਕਰਨ ਲਈ ਤਿਆਰ ਰਹਿਣ ਸਰਕਾਰ।
ਇਹ ਤੁਹਾਡਾ ਸੰਘਰਸ਼ ਕਦ ਤੱਕ ਚੱਲੇਗਾ?
ਇਹ ਸਾਡਾ ਸੰਘਰਸ਼ ਜਿਹੜਾ ਆ ਨਾ ਤਾਂ ਕੋਈ ਪਹਿਲਾਂ ਹੀ ਆ ਤੇ ਨਾ ਆਖਰੀ ਆ। ਇਹ ਉਦੋਂ ਤੱਕ ਆ ਜਦੋਂ ਤੱਕ ਇਹ ਮਜ਼ਦੂਰਾਂ ਦੀਆਂ ਮੰਗਾਂ ਜਿਹੜੀਆਂ ਮੰਨੀਆਂ ਨਹੀਂ ਜਾਂਦੀਆਂ। ਔਰ ਇਹ ਮਜ਼ਦੂਰਾਂ ਦੀਆਂ ਮੰਗਾਂ ਮੰਨਣ ਲਈ ਸਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਵੀ ਸਾਡਾ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦਾ ਸਾਂਝਾ ਮੋਰਚਾ ਜਿਹੜੀ ਵੀ ਕਾਲ ਦਿੰਦਾ, ਉਹਦੇ ਲਈ ਅਸੀਂ ਹਰ ਵਾਰ ਤਿਆਰ ਹਾਂ। ਤੇ ਜਿਹਦੀ ਵੱਡੀ ਗਿਣਤੀ 'ਚ ਅੱਜ ਸਾਡੇ ਭੈਣਾਂ ਜਿਹੜੀਆਂ ਬਹੁਤ ਵੱਡੀ ਗਿਣਤੀ 'ਚ ਵੀ ਪੁੱਜੀਆਂ, ਔਰ ਲੋਕਾਂ ਦੇ ਵਿੱਚ ਰੋਸ ਹੈ ਇਸ ਗੱਲ ਦਾ ਕਿ ਜਿਹੜੀ ਵੀ ਸਕੀਮ ਸਹੀ ਢੰਗ ਨਾਲ ਲਾਗੂ ਕਰਨੀ, ਉਹਦਾ ਪਹਿਲੀ ਗੱਲ ਤਾਂ ਮਨਰੇਗਾ ਦਾ ਜਿਹੜਾ ਮਾਮਲਾ ਸੀਗਾ, ਇਹਦੇ ਵਿੱਚ ਪਹਿਲਾਂ ਵੀ ਕੋਈ ਕੰਮ ਸਹੀ ਢੰਗ ਨਾਲ ਦਿੱਤਾ ਨਹੀਂ ਗਿਆ, ਜਿਹੜਾ ਪੈਸਾ ਆਇਆ ਵੀ ਉਹ ਵੀ ਸਹੀ ਢੰਗ ਨਾਲ ਨਹੀਂ ਖਰਚਿਆ ਗਿਆ। ਸੋ ਇਸ ਕਰਕੇ ਸਾਡੀ ਅੱਜ ਮੰਗ ਆ ਕਿ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਭੇਜਣਾ ਆ ਕਿ ਇਹਨਾਂ ਮੰਗਾਂ ਤੇ ਫੌਰੀ ਜਿਹੜਾ ਸਾਨੂੰ ਕੋਈ ਗੌਰ ਕਰਕੇ ਉਹਨਾਂ ਨੂੰ ਹੱਲ ਕੀਤਾ ਜਾਵੇ।
ਮੇਰਾ ਨਾਮ ਗੁਰਪ੍ਰੀਤ ਸਿੰਘ ਚੀਦਾ, ਸੂਬਾ ਆਗੂ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਯੂਥ ਵਿੰਗ। ਅੱਜ ਤੇ ਜੋ ਪਿਛਲਾ ਦਿਨ ਬੀਤ ਚੁੱਕਾ ਆ, 6 ਤੇ 7 ਤਰੀਕ ਨੂੰ ਲਗਾਤਾਰ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦੇ ਸਾਂਝੇ ਮੋਰਚੇ ਵੱਲੋਂ ਪੂਰੇ ਪੰਜਾਬ ਭਰ ਦੇ ਡੀਸੀ ਦਫ਼ਤਰਾਂ ਦੇ ਵਿੱਚ ਧਰਨਾ ਮੁਜ਼ਾਹਰੇ ਕਰਕੇ ਇਹ ਦੇਸ਼ ਦੇ ਰਾਸ਼ਟਰਪਤੀ ਨਾਂ ਤੇ ਜਿਹੜਾ ਮੰਗ ਪੱਤਰ ਭੇਜਿਆ ਜਾ ਰਿਹਾ। ਮੰਗ ਪੱਤਰ ਦੇ ਵਿੱਚ ਬਹੁਤ ਸਾਰੀਆਂ ਮਜ਼ਦੂਰਾਂ ਦੀਆਂ ਮੰਗਾਂ ਮਸਲੇ ਜਿਹੜੇ ਲੰਮੇ ਸਮੇਂ ਤੋਂ ਲਟਕ ਰਹੇ ਆ, ਔਰ ਉਹਨਾਂ ਮੰਗਾਂ ਮਸਲਿਆਂ ਨੂੰ ਹੱਲ ਕਰਨ ਦੀ ਬਜਾਏ ਕੇਂਦਰ ਤੇ ਪੰਜਾਬ ਦੀ ਸਰਕਾਰ ਜਿਹੜੀ ਆ ਹੋਰ ਬਹੁਤ ਸਾਰੀਆਂ ਜਿਹੜੇ ਸਾਡੇ ਤੇ ਕਾਨੂੰਨ ਜਿਹੜੀ ਥੋਪ ਰਹੀ ਆ, ਜਿਹਦੇ ਵਿੱਚ ਪਿਛਲੇ ਦਿਨੀਂ ਜਿਹੜਾ ਆ ਕੇਂਦਰ ਦੀ ਸਰਕਾਰ ਵੱਲੋਂ ਜੀ ਰਾਮ ਜੀ ਕਾਨੂੰਨ ਜਿਹੜਾ ਬਣਾ ਕੇ ਜਿਹੜਾ ਮਨਰੇਗਾ ਦਾ ਕੰਮ ਜਿਹੜਾ ਆ, ਉਹਦੇ ਬਹੁਤ ਵੱਡੀ ਜਿਹੜੀ ਕਟੌਤੀ ਕੀਤੀ ਗਈ ਆ। ਔਰ ਉਹਦੇ ਨਾਲ ਨਾਲ ਜਿਹੜਾ ਆ ਸੈਂਟਰ ਦੀ ਸਰਕਾਰ ਬਿਜਲੀ ਸੋਧ ਕਾਨੂੰਨ ਜਿਹੜਾ ਆ 2025 ਜਿਹੜਾ ਉਹਨੂੰ ਲਾਗੂ ਕਰਨ ਜਾ ਰਹੀ ਹੈ। ਔਰ ਉਹਦੇ ਨਾਲ ਨਾਲ ਜਿਹੜਾ ਮਜ਼ਦੂਰਾਂ ਦੀਆਂ ਕਿਰਤ ਕਾਨੂੰਨ ਜਿਹੜੇ ਆ, ਜਿਹੜੇ 44 ਜਿਹੜੇ ਐਕਟ ਸੀ ਸਾਡੇ, ਉਹਨਾਂ ਨੂੰ ਬਦਲ ਕੇ ਜਿਹੜਾ ਚਾਰ ਕੋਡਾਂ ਦੇ ਵਿੱਚ ਜਿਹੜਾ ਆ ਉਹ ਤਬਦੀਲ ਕਰ ਦਿੱਤਾ ਆ। ਇਹਨਾਂ ਸਾਰੇ ਦੇ ਵਿਰੋਧ ਦੇ ਵਿੱਚ ਔਰ ਮਜ਼ਦੂਰਾਂ ਦੀਆਂ ਹੱਕੀ ਮੰਗਾਂ ਮਸਲੇ ਨੂੰ ਲਾਗੂ ਕਰਾਉਣ ਵਾਸਤੇ ਜਿਹੜਾ ਆ ਪੂਰੇ ਪੰਜਾਬ ਭਰ ਦੇ ਵਿੱਚ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਆ।
ਬੀਜੇਪੀ ਦੇ ਆਗੂ ਤਾਂ ਪਿੰਡਾਂ 'ਚ ਜਾ ਕੇ ਪ੍ਰਚਾਰ ਕਰ ਰਹੇ ਆ, ਮੀਟਿੰਗਾਂ ਕਰ ਰਹੇ ਆ ਮਜ਼ਦੂਰਾਂ ਨਾਲ ਕਿ ਇਹ ਜਿਹੜੇ ਆ ਨਵੀਂ ਸਕੀਮ ਆਈ ਹੈ, ਇਹਦਾ ਬੈਨੀਫਿਟ ਆ ਮਜ਼ਦੂਰਾਂ ਨੂੰ, ਜੇ ਰੋਜ਼ਗਾਰ ਨਹੀਂ ਮਿਲਦਾ ਉਹਨਾਂ ਨੂੰ ਤਾਂ ਅਸੀਂ ਮਹੀਨੇ ਬਾਅਦ ਭੱਤਾ ਦੇਵਾਂਗੇ, ਹੋਰ ਬਹੁਤ ਸਾਰੇ ਉਹ ਇਸ਼ੂ ਲੈ।
ਤੁਹਾਡੀ ਜਾਣਕਾਰੀ ਲਈ ਮਨਰੇਗਾ ਕਾਨੂੰਨ ਜਿਹੜਾ ਬਹੁਤ ਸਮੇਂ ਤੋਂ ਬਣਿਆ ਹੋਇਆ ਆ। ਇਹ ਪਹਿਲਾਂ ਸੈਂਟਰ ਸਰਕਾਰ ਜਿਹੜੀ ਆ 90 ਰੁਪਏ ਭੇਜਦੀ ਸੀ, ਸਟੇਟ ਨੇ 10 ਰੁਪਏ ਵਿੱਚ ਪਾਉਣੇ ਸੀ, ਫਿਰ ਜਾ ਕੇ ਕਾਨੂੰਨ ਲਾਗੂ ਹੁੰਦਾ ਸੀ, ਫਿਰ ਥੱਲੇ ਕੰਮ ਮਿਲਦਾ ਸੀ। ਪਰ ਤੁਹਾਡੀ ਜਾਣਕਾਰੀ ਲਈ ਅੱਜ ਜਿਹੜਾ ਨਵਾਂ ਐਕਟ ਲੈ ਕੇ ਆ ਰਹੇ, ਜਿਹੜਾ ਨਵਾਂ ਕਾਨੂੰਨ ਜਿਹੜਾ ਮਨਰੇਗਾ ਦਾ ਬਣਿਆ, ਉਹਦੇ ਵਿੱਚ 60 ਰੁਪਏ ਜਿਹੜੇ ਆ ਕੇਂਦਰ ਨੇ ਭੇਜਣੇ ਆ, 40 ਰੁਪਏ ਸਟੇਟ ਨੇ ਪਾਉਣੇ ਆ। ਜਿਹੜੀ ਸਟੇਟ 10 ਰੁਪਏ ਨਹੀਂ ਪਾ ਸਕੀ, ਦੱਸੋ 40 ਰੁਪਏ ਕਿੱਥੋਂ ਪਾਊਗੀ? ਜਿਹੜੀ ਕੇਂਦਰ ਸਰਕਾਰ 90 ਰੁਪਏ ਨਹੀਂ ਦੇ ਸਕੀ, 60 ਰੁਪਏ ਕਿੱਥੋਂ ਦਊਗੀ ਜੀ? ਇਹਦਾ ਮਤਲਬ ਕੀ ਹੈ? ਜੀ ਰਾਮ ਜੀ ਦੇ ਨਾਂ ਤੇ ਛੋਟੀ ਜੋ ਕਹਿੰਦੇ ਵੀ ਰਾਮ ਰਾਮ ਜਪਣਾ, ਪਰਾਇਆ ਮਾਲ ਆਪਣਾ, ਲੋਕਾਂ ਦੇ ਕੋਲੋਂ ਰੁਜ਼ਗਾਰ ਦਾ ਜਿਹੜਾ ਆ ਉਹ ਵੀ ਜਿਹੜਾ ਇਹ ਕਾਨੂੰਨ ਜਿਹੜਾ ਆ, ਜਿਹੜਾ ਮਾੜਾ ਮੋਟਾ ਰੁਜ਼ਗਾਰ ਮਜ਼ਦੂਰਾਂ ਨੂੰ ਮਿਲਦਾ ਸੀ, ਉਹ ਵੀ ਜਿਹੜੀ ਕੇਂਦਰ ਤੇ ਪੰਜਾਬ ਸਰਕਾਰ ਖੋਹ ਰਹੀ ਆ। ਤੁਹਾਡੀ ਜਾਣਕਾਰੀ ਲਈ ਇਹਦੀ ਧਾਰਾ 25 ਆ, 25 ਦੇ ਮੁਤਾਬਕ ਇਹ ਆ, ਜਦੋਂ ਲੋਕ ਡਿਮਾਂਡ ਕਰਦੇ ਆਪਣੇ ਕੰਮ ਦੀ, 15 ਦਿਨਾਂ 'ਚ ਜੇ ਉਹਨਾਂ ਨੂੰ ਕੰਮ ਨਹੀਂ ਮਿਲਦਾ ਤਾਂ ਉਹਨਾਂ ਨੂੰ ਜਿਹੜਾ ਰੁਜ਼ਗਾਰ ਭੱਤਾ ਮਿਲਦਾ ਆ। ਮੈਨੂੰ ਦੱਸੋ ਜੀ ਕਿੱਥੇ ਮਿਲਿਆ? ਕਿਹੜੀ ਕੇਂਦਰ ਸਰਕਾਰ ਨੇ ਹੁਣ ਤੱਕ ਰੁਜ਼ਗਾਰ ਭੱਤਾ ਦਿੱਤਾ ਮਜ਼ਦੂਰਾਂ ਨੂੰ ਜਿਹਨਾਂ ਨੂੰ ਮਨਰੇਗਾ ਦਾ ਕੰਮ ਨਹੀਂ ਮਿਲਿਆ, ਜਾਂ ਕਿਹੜੀ ਕੇਂਦਰ ਜਾਂ ਪੰਜਾਬ ਸਰਕਾਰ ਨੇ ਦਿੱਤਾ? ਇਹ ਸਿਰਫ ਤੇ ਸਿਰਫ ਲੋਕਾਂ ਦੀ ਜਿਹੜੀ ਆ, ਲੋਕਾਂ ਦੀ ਲੁੱਟ ਕੀਤੀ ਜਾ ਰਹੀ ਆ। ਇਹ ਨਿੱਜੀਕਰਨ ਦੀਆਂ ਨੀਤੀਆਂ ਨੂੰ ਲਿਆਉਣ ਵਾਸਤੇ ਜਿਹੜਾ ਆ ਲਗਾਤਾਰ ਮਜ਼ਦੂਰਾਂ ਦੇ ਜਿਹੜਾ ਹੱਕਾਂ ਤੇ ਡਾਕਾ ਵੱਜ ਰਿਹਾ।
ਇਹ ਜਿਹੜਾ ਕਿ ਪ੍ਰੋਟੈਸਟ ਹੈ ਇੱਕ ਦਿਨ ਦਾ ਹੀ ਹੈ ਜਾਂ ਅੱਗੇ ਤੁਹਾਡਾ ਕੀ ਐਕਸ਼ਨ?
ਇਹ ਫਿਲਹਾਲ ਜੀ ਜਿਹੜਾ ਸਾਂਝੇ ਮਜ਼ਦੂਰ ਮੋਰਚੇ ਵੱਲੋਂ, ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਵੱਲੋਂ ਇਹ 6 ਤੇ 7 ਤਰੀਕ, ਕੱਲ੍ਹ ਵੀ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਆ, ਨੌ ਜ਼ਿਲ੍ਹਿਆਂ ਦੇ ਵਿੱਚ ਕੱਲ੍ਹ ਜਿਹੜੇ ਮੰਗ ਪੱਤਰ ਦਿੱਤੇ ਗਏ ਆ ਔਰ ਬਾਕੀ ਜ਼ਿਲ੍ਹਿਆਂ ਦੇ ਵਿੱਚ ਅੱਜ ਜਿਹੜੇ ਮੰਗ ਪੱਤਰ ਦਿੱਤੇ ਜਾ ਰਹੇ ਆ। ਇਸ ਤੋਂ ਬਾਅਦ ਫਿਰ ਸੂਬੇ ਦੀ ਇਹ ਸਾਂਝੇ ਮੋਰਚੇ ਦੀ ਮੀਟਿੰਗ ਹੋਊਗੀ, ਅਗਲਾ ਐਕਸ਼ਨ ਜੋ ਵੀ ਲਿਖਣਗੇ।
ਕਿੰਨੀਆਂ ਜਥੇਬੰਦੀਆਂ ਤੁਹਾਡਾ ਇਸ ਵੇਲੇ ਹੈਗੇ ਨਾਲ?
ਇਹਦੇ ਵਿੱਚ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ, ਟੋਟਲ ਅੱਠ ਜਥੇਬੰਦੀਆਂ ਦਾ ਜਿਹੜਾ ਸਾਂਝਾ ਫਰੰਟ ਬਣਿਆ ਹੋਇਆ ਆ, ਜਿਹਦੇ ਵਿੱਚੋਂ ਜਿਹੜਾ ਸਾਰੇ ਪੰਜਾਬ ਭਰ ਦੇ ਵਿੱਚ ਜਿਹੜਾ ਆ ਇਹ ਮੰਗ ਪੱਤਰ ਜਿਹੜੇ ਅੱਜ ਦਿੱਤੇ ਜਾ ਰਹੇ ਆ।